ਤਾਂ ਸਾਹਮਣੇ ਵੇਖੋ ਬੇੜੀ ਤੇ ਉਧਰੋਂ ਆਉਂਦੇ ਨਿੱਕੇ ਨਿੱਕੇ ਬੱਚੇ, ਉਧਰ ਸਾਡਾ ਪਰਿਵਾਰ ਆਪਦੇ ਜੀ ਸਾਡੇ। ਤੇ ਹਰ ਸਾਲ ਹੀ ਐਵੇਂ ਸਾਡੇ ਨਾਲ ਹੁੰਦੀ ਹਰ ਸਾਲ। ਯਾਰ ਕੀ ਸਾਨੂੰ ਕਿਸੇ ਨੇ ਕੁਛ ਨਹੀਂ ਦੱਸਿਆ ਵੀ ਪਾਣੀ ਆਉਣਾ ਜਾਂ ਕਿਵੇਂ ਆ, ਕੋਈ ਸਾਨੂੰ ਦੱਸਦੇ ਪਹਿਲਾਂ ਦਿਹਾੜੀ। ਹੁਣ ਇੱਕ ਤੋਂ ਵੇਖੋ ਜੇ ਬੰਨ ਦੀ ਪਟਾਈ ਦਾ ਅਸੀਂ ਵਾਰ-ਵਾਰ ਉਹੀ ਗੱਲ ਕਰਦੇ ਕਿ ਬੰਨ ਦੀ ਪਟਾਈ ਹੁਣ ਹੁੰਦੀ ਆ, ਤੇ ਬੰਨ ਦੇ ਵਿੱਚੋਂ ਜੇ ਪਾਣੀ ਵਧੇ ਤੇ ਬੰਨ ਟੁੱਟਣ ਦਾ ਵੀ ਡਰ ਹੋ ਸਕਦਾ। ਤੇ ਅਸੀਂ ਇਹੋ ਚਾਹੁੰਦੇ ਹਾਂ ਸਰਕਾਰ ਨੂੰ ਵੀ ਇੱਥੇ ਕੋਈ ਨਾ ਕੋਈ ਆਵੇ, ਸਾਨੂੰ ਪੁੱਛੇ ਵੀ ਜਾਂ ਕੋਈ ਦੇਖੇ ਵੀ ਕੀ ਝੋਨਿਆਂ ਦਾ ਹਾਲ ਆ ਜਾਂ ਤੁਹਾਡਾ ਕੀ ਹਾਲ, ਕੋਈ ਅਜੇ ਤੱਕ।
ਪਾਲ ਸਿੰਘ।
ਇਹ ਸਰਪੰਚ ਜੋ ਮੌਜੂਦਾ, ਕੀ ਕਹਿਣਾ ਚਾਹੋਗੇ ਆ ਪਾਣੀ ਦਾ ਜਿਹੜਾ ਪੱਧਰ ਵਧਿਆ?
ਹਾਂਜੀ, ਕਹਿਣਾ ਕੀ ਚਾਹੁੰਦੇ, ਇੱਥੇ ਤੇ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ ਤੇ ਨਾ ਕਿਸੇ ਨੇ ਆਣ ਕੇ ਕੋਈ ਸਾਰ ਹੀ ਲਈ ਆ ਜੀ।
ਹੂੰ
ਤੇ ਜੇ ਉਲਟਾ ਇਹ ਜਿਹੜਾ ਬੰਨ ਮਾੜਾ ਮੋੜ ਬਣਿਆ ਉਹਦੀ ਵੀ ਪਟਾਈ ਕਰੀ ਜਾਂਦਾ ਹੈ।
ਹੂੰ ਹਾਂਜੀ।
ਵੀ ਜਿਹੜੇ ਘਰ ਉਧਰਲੀ ਸਾਈਡ ਬਚੇ ਆ ਮੇਰੇ ਹਿਸਾਬ ਨਾਲ ਤੇ ਉਹਨਾਂ ਨੂੰ ਰੋੜਨਾ ਚਾਹੁੰਦੇ ਆ। ਅਸੀਂ ਤੇ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਾਂ ਤੇ ਆਣ ਕੇ ਸਾਰ ਲਓ ਤੇ ਜਾਂ ਫਿਰ ਜਦੋਂ ਟੁੱਟ ਗਿਆ ਉਦੋਂ ਵੀ ਨਾ ਆਇਓ। ਆਪਣੇ ਸਿੱਧਾ ਹਿਸਾਬ ਕਿਤਾਬ ਜਿਹਾ ਵੀ ਉਦੋਂ
ਕਿੰਨੀਆਂ ਕਿੰਨੀਆਂ ਕੁ ਜਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਤੇ ਬਹੁਤ ਜ਼ਿਆਦਾ ਜੀ, ਸਾਰੀਆਂ ਮੁਸ਼ ਮੁਸ਼ਕਲਾਂ ਹੀ ਆ ਜੀ, ਕੋਈ ਨਹੀਂ ਹੈਗਾ ਹੀ ਨਹੀਂ, ਕੋਈ ਹੱਲ ਹੀ ਨਹੀਂ ਹੈਗਾ ਜਿਹੜਾ।
ਹੂੰ
ਉਧਰੋਂ ਬੇੜੀ ਤੇ ਜਾਈਦਾ, ਬੇੜੀ ਤੇ ਆਈਦਾ, ਜਿਹੜੇ ਪਰਿਵਾਰ ਵਿੱਚ ਹੈਗੇ, ਨਾ ਕੋਈ ਬੱਤੀ ਦਾ ਹੈਗਾ ਕੋਈ ਢਾਂਚਾ, ਨਾ ਕੋਈ ਗੱਲ ਨਾ ਬਾਤ, ਜੈਂਪਰ ਸਾਰੇ ਲੱਥੇ ਆ ਜੀ।
ਹਾਂਜੀ।
ਹਾਂਜੀ, ਝੋਨਾ ਵਾ ਜੀ ਤੇ ਮਕਈਆਂ ਹੋਈਆਂ, ਕਮਾਦ ਆ, ਕੋਈ ਤਿਲ ਵਗੈਰਾ, ਪੱਠੇ ਵਗੈਰਾ।
ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਆ? ਕੋਈ ਪ੍ਰਸ਼ਾਸਨ ਨੇ ਸੂਚਿਤ ਨਹੀਂ ਕੀਤਾ ਤੁਹਾਨੂੰ ਕਿ ਪਾਣੀ ਛੱਡਣ ਲੱਗੇ ਆ?
ਹਾਂਜੀ,
ਪ੍ਰਸ਼ਾਸਨ ਨੇ, ਕਿਸੇ ਅਧਿਕਾਰੀ ਨੇ?
ਨਹੀਂ ਨਹੀਂ, ਉਹਨਾਂ ਕਿਸੇ ਨੇ ਨਹੀਂ ਕੀਤਾ। ਚਲੋ ਇੱਧਰ ਹੈਗੇ ਸੰਦ, ਚਲੋ ਅਸੀਂ ਉਦੋਂ ਨੋਜ ਤੇ ਸੀ, ਚਲੋ ਅਸੀਂ ਆਪ ਦੇ ਤੌਰ ਤੇ ਇਨਸਾਨੀਅਤ ਨਾਤੇ ਆਣ ਕੇ ਮੈਂ ਰੌਲਾ ਰੂਲਾ ਇੱਥੇ ਪਾਇਆ ਆਣ ਕੇ, ਚਲ ਜਿੰਨੇ ਕੋਈ ਇੱਕ ਦੋ ਸੰਦ ਨਿਕਲੇ ਕੋ ਵਿੱਚ ਰੁੜ ਰੁੜ ਗਏ।
ਹੂੰ
ਉੱਤੋਂ ਪ੍ਰਸ਼ਾਸਨ ਨੇ ਕੋਈ ਨਹੀਂ ਦੱਸਿਆ ਜੀ।
ਕੀ ਹੁਣ ਮੰਗ ਕਰੋਗੇ ਤੁਸੀਂ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਆ ਕੇ ਸਾਡੀ ਸਾਰ ਤੇ ਲਵੇ, ਦੇਣਾ ਲੈਣਾ ਤੇ ਗੱਲ ਗਾਂਹ ਦੀ ਆ ਨਾ, ਆਣ ਕੇ ਦੱਸੇ ਪੁੱਛੇ ਤੇ ਸਹੀ, ਸਾਨੂੰ ਇੰਨਾ ਹੀ ਹੌਸਲਾ ਹੀ ਬੜਾ।